ਤਿੰਨੇ ਆ ਗਏ ਸੀ ਰੇਂਜ ਦੇ ਵਿੱਚ। ਇਹ ਨਹੀਂ ਸਟੈਂਡ ਲੈ ਸਕਦੇ ਉਹ।
ਕਪਾਲੀ ਨੂੰ ਨਮਸਕਾਰ ਨਹੀਂ ਹੋ ਸਕਦੀ,
ਹਾਂ, ਇਹ ਨਹੀਂ ਕਰ ਸਕਦੇ। ਕਪਾਲੀ ਨੂੰ ਨਮਸਕਾਰ ਕਿਵੇਂ ਕਰ ਦਿੰਦੇ?
ਮਨਮਤ ਨੂੰ ਨਮਸਕਾਰ ਨਹੀਂ ਹੋ ਸਕਦੀ।
ਨਮ ਮਨਮਤ ਨੂੰ ਕਿਵੇਂ ਕਰ ਦਿੰਦੇ ਨਮਸਕਾਰ? ਉਹਨੂੰ ਤਾਂ ਖੰਡਨ ਕਰਦੇ ਆ ਰਹੇ ਨੇ। ਚਾਹੇ ਪਿਆਸੇ ਹੋਈ ਆ ਉਹਨੂੰ, ਪਿਆਸੇ ਹੋਈ ਆ ਨਾ, ਪਾਸਾ ਹੀ ਪਲਟਿਆ। Nanak ਕਹਿੰਦਾ ਉਹਦੇ ਵੀ ਕੁਰਬਾਨ ਹੋਵੇ। ਭੱਦਰਕਾਲੀ ਨੂੰ ਪਿਆਸ ਤਾਂ ਹੈ ਨਾ, ਪਾਸਾ ਪਲਟ ਲਿਆ ਉਹਨੇ। ਇਹ ਇਹ ਬਰੀਕੀਆਂ ਨੇ ਇਹਦੇ ਵਿੱਚ।
ਦੁਰਗਾਇੰ ਛਿਮਾਇੰ ਨਮੋ ਧਾਤਰੀਯੰ,
ਦੁਰਗਾ ਦੁਰਗਾ ਕੀ ਹੈ? ਦੁਰਗਾ ਹੈ ਕਿਉਂਕਿ ਲੀਜਾ ਗੜਬੰਕਾ ਭਾਈ। ਅਸਲ 'ਚ ਮਨ ਮਵਾਸੀ ਰਾਜਾ ਕਿਲੇ 'ਚ ਬੈਠਾ, ਇਹਨੂੰ ਜਿੱਤਣ ਵਾਲੀ ਦਾ ਨਾਮ ਦੁਰਗਾ। ਦੁਰਗ ਜਮਾਂ ਗਹਿ, ਦੁਰਗ ਹੁੰਦਾ ਕਿਲਾ, ਉਹਨੂੰ ਫਤਿਹ ਕਰ ਲੈਣਾ, ਕਿਲਾ ਲੈ ਲੈਣਾ ਦੁਬਾਰਾ, ਤਾਂ ਦੁਰਗ ਹੈ। ਦੁਰਗ ਕਿਲਾ ਹੁੰਦਾ, ਗਹਿ ਹੁੰਦਾ ਆਪਣੇ ਕਾਬੂ 'ਚ ਕਰ ਲੈਣਾ, ਖੋਹ ਲੈਣਾ, ਜਿੱਤ ਲੈਣਾ, ਦੁਰਗਾ। ਜਾਂ ਜਿੱਤ ਲੈਂਦੀ ਹੈ ਨਾ ਕਿਸੇ ਨੂੰ ਇਹ,
ਦੁਰਗਾਇੰ ਛਿਮਾਇੰ।
ਬਸ ਉਹਨੂੰ ਮਾਫ ਕਰ ਦਿੰਦੀ ਹੈ, ਕਦੇ ਸਜ਼ਾ ਨਹੀਂ ਦਿੱਤੀ ਇਹਨੇ। ਜਿਹਨੂੰ ਜਿੱਤਿਆ ਉਹਨੂੰ ਸ਼ਮਾ ਕੀਤਾ, ਕਦੇ ਸਜ਼ਾ ਨਹੀਂ ਉਹਨੂੰ ਦਿੱਤੀ ਹੈ। ਸ਼ਮਾ ਕਿਵੇਂ ਕੀਤਾ? ਜਾਂ ਸ਼ਮਾ ਸ਼ਮਾ ਜਿਹਦੇ ਮੁਕਤੀ ਛੁਪੀ ਹੋਈ ਹੈ, ਸ਼ਮਾ ਦਾਨ 'ਚ ਮੁਕਤੀ ਹੈ ਜਿਹੜੀ, ਉਦੋਂ ਫਿਰ ਸੀਤਲਤਾ ਮਿਲਦੀ ਹੈ ਨਾ ਉਹਨੂੰ। ਉਹ ਜਿਹੜੀ ਸੀਤਲਤਾ ਫਿਰ ਸ਼ਾਂਤੀ ਮਿਲਦੀ ਹੈ, ਉਸ ਸ਼ਾਂਤੀ ਨੂੰ ਮੇਰੀ ਨਮਸਕਾਰ।
ਕੀ ਉਹ ਜਿਹੜੀ ਸੀਤਲਤਾ ਬਾਅਦ ਚ ਦਿੰਦੀ ਹੈ ਨਾ ਤੂੰ ਸੁਆਹਾ ਕਰਕੇ ਸਭ ਕੁਝ, ਉਹ ਸੀਤਲਤਾ ਨੂੰ ਵੀ ਨਮਸਕਾਰ ਹੈ।
ਨਮੋ ਚਰਬਣੀ ਸਰਬ ਧਰਮੰ ਤੁਝਾਇੰ।
ਆਹ ਦੇਖੋ, ਜਿੰਨੇ ਧਰਮ ਦੀਆਂ ਧੁਜਾਵਾਂ ਨੇ, ਧਰਮ ਦੇ ਝੰਡੇ ਨੇ, ਸਾਰਿਆਂ ਨੂੰ ਚੱਬ ਜਾਂਦੀ ਹੈ। ਕਰ ਲਓ ਹੁਣ ਗੱਲ, ਕਿਸੇ ਦੇ ਧਰਮ ਦੀ ਧੁਜਾ ਨਹੀਂ ਛੱਡਦੀ। ਇਸ ਕਰਕੇ ਸਾਡਾ ਜਿਹੜਾ ਧਰਮ ਹੈ ਉਹਦੀ ਧੁਜਾ ਨਹੀਂ ਹੈ, ਸਾਡਾ ਪਰਮੇਸ਼ਰ ਦਾ ਧਰਮ ਹੈ, ਉਹਦਾ ਹੀ ਨਿਸ਼ਾਨ ਹੈ। ਚਾਹੇ ਚੱਬ ਜਵੇ ਚਾਹੇ ਰੱਖ ਲਵੇ। Khalsa ਦਾ ਅਕਾਲ ਪੁਰਖ ਕੀ ਫੌਜ ਹੈ, ਇਹਦਾ ਅਕਾਲ ਪੁਰਖ ਦਾ ਨਿਸ਼ਾਨ ਹੈ। ਚਾਹੇ ਰੱਖ ਲਵੇ ਚਾਹੇ ਚੱਬ ਜਵੇ, ਸਾਨੂੰ ਕੀ, ਸਾਡਾ ਉਹਦਾ ਹੀ ਹੈ ਤਾਂ। ਅਸੀਂ ਤਾਂ ਪਹਿਰੇਦਾਰ ਹਾਂ ਸਾਰੇ। ਸਰਬ ਸਰਬ ਧਰਮ ਨੇ ਜਿਹੜੇ, ਇਹ ਸਰਬ ਧਰਮ ਸੰਮੇਲਨ ਕਰਦੇ ਨੇ, ਸਰਬ ਧਰਮ ਏਕਤਾ ਕਰਦੇ ਨੇ।
ਨਮੋ ਚਰਬਣੀ
ਪਰਮੇਸ਼ਰ ਆ ਜਿਹੜੀ ਚੰਡੀ ਹੈ ਸਰਬ ਧਰਮ ਦੇ ਜਿਹੜੇ ਨੇ ਉਹਨੂੰ ਚੱਬ ਜਾਂਦੀ ਹੈ।
ਨਮੋ ਚਰਬਣੀ ਸਰਬ ਧਰਮੰ ਤੁਝਾਇੰ।
ਸਰਬ ਧਰਮ ਜਿੰਨਾ ਚਿਰ ਨੇ ਓਨਾ ਚਿਰ ਕਲੇਸ਼ ਹੈ। ਇਹ ਸਰਬ ਧਰਮ ਕਲੇਸ਼ ਦੀ ਜੜ ਨੇ, ਧਰਮ ਹੈ ਉਹ ਇੱਕ, ਤਾਂ ਜਵਾਨ ਕਰ ਦਿੰਦੀ ਹੈ, ਇੱਕ ਇੱਕ ਕਰ ਦਿੰਦੀ ਹੈ ਸਾਰਿਆਂ ਨੂੰ। ਜਾਂ ਪਰਮੇਸ਼ਰ ਇੱਕ ਹੈ, ਉਹਦੇ ਨਾਲ ਜੋੜਨ ਵਾਲੀ ਵੀ ਤਾਂ ਫਿਲਾਸਫੀ ਇੱਕੋ ਹੀ ਚਾਹੀਦੀ ਹੈ, ਧਰਮ ਇੱਕੋ ਚਾਹੀਦਾ। ਉਹਦੇ ਨਾਲ ਜੋੜਨ ਵਾਲੀ ਵੀ ਵਿਚਾਰਧਾਰਾ ਇੱਕੋ ਚਾਹੀਦੀ ਹੈ, ਇੱਕੋ ਹੀ ਰਸਤਾ ਚਾਹੀਦਾ, ਇੱਕੋ ਹੀ ਰਸਤਾ ਉਹਦੇ ਨਾਲ ਜੋੜਨ ਦਾ, ਹੋਰ ਕੋਈ ਰਸਤਾ ਨਹੀਂ। ਇਹਦਾ ਹੀ ਕਲੇਸ਼ ਹੈ ਸਾਰਿਆਂ ਦਾ। ਸਾਰੇ ਪੱਟ ਕੇ ਤੋੜ ਤਾੜ ਕੇ ਨਾ, ਤੋੜ ਤਾੜ ਕੇ ਕੀ ਕਰਦੀ ਹੈ? ਸੁਆਹਾ। ਸਭ ਦਾ ਕੀ ਕਰਦੇ ਨੇ? ਸੁਆਹਾ। ਬਸ ਸੰਸਾਰ ਦਾ ਹੀ ਜਾਂ ਸੁਆਹਾ ਕਰਤਾ, ਸਰਬ ਧਰਮ ਰਹਿ ਕਿੱਥੇ ਗਏ? ਮਾਇਆ ਵਾਸਤੇ ਖੜੇ ਨੇ ਸਾਰੇ ਧਰਮ, ਮਾਇਆ ਵਾਸਤੇ ਖੜੇ ਨੇ।